ਰੁਪਈਆ ਲੱਗ ਗਿਆ ਮੇਲੇ ਤੇ। ਆਹ ਦਰਸ਼ਕ ਬੈਠੇ ਆ, ਇਹ ਬੈਠੇ ਅਰਸ਼ ਨੂੰ ਦੇਖਣ ਦੇ ਲਈ ਆ।
ਰਿੰਕੂ ਖਰੈਟੀ ਤੇ ਅਰਸ਼।
ਬਾਈ ਜੀ, ਸਾਡਾ ਨਾ ਲੱਖਾਂ ਰੁਪਈਆ ਲੱਗ ਗਿਆ ਮੇਲੇ ਤੇ। ਆਹ ਦਰਸ਼ਕ ਬੈਠੇ ਆ, ਇਹ ਬੈਠੇ ਅਰਸ਼ ਨੂੰ ਦੇਖਣ ਦੇ ਲਈ ਆ ਤੇ ਨਾਲੇ ਰਿੰਕੂ ਨੂੰ। ਰਿੰਕੂ ਮੇਰਾ ਭਰਾ ਵੀ ਆ, ਗਰਾਊਂਡ 'ਚ ਆ ਰਿੰਕੂ। ਅਰਸ਼ ਨੂੰ ਵੀ ਵੀਰੇ ਬੇਨਤੀ ਆ, ਫੇਰ ਮੇਲਾ ਸ਼ੁਰੂ ਹੋਊਗਾ, ਨਹੀਂ ਅਸੀਂ ਖੀਰਾਂ ਦੀ ਟੀਮ ਬਣਾਉਣ ਲੱਗੇ ਆ। ਇਹਨਾਂ ਨੂੰ ਯਾਰ ਅਸੀਂ ਕੀ ਜਵਾਬ ਦੇਈਏ? ਇੱਕ ਮੇਲਾ ਦਾ ਲਾਸਟ ਮੈਚ ਰਹਿ ਗਿਆ ਯਾਰ। ਵੀਰੇ ਤੁਸੀਂ ਖੇਡੋ। ਨਹੀਂ, ਖੀਰਾਂ ਦੀ ਟੀਮ ਬਾਈ ਖੇਡੂਗੀ, ਨਹੀਂ ਉਦੋਂ ਬਿਨਾ ਮੈਚ ਨਹੀਂ ਹੋਣਾ। ਅਸੀਂ ਬਾਈ ਇਹਨਾਂ ਕਰਕੇ ਟੂਰਨਾਮੈਂਟ ਕਰਾਇਆ, ਸਾਡੇ ਸਾਰੇ ਨਗਰ ਦਾ ਟੂਰਨਾਮੈਂਟ ਆ, ਕਿਸੇ ਬੰਦੇ ਦਾ ਇਕੱਲੇ ਦਾ ਨਹੀਂ। ਸਾਨੂੰ ਪਤਾ ਸੀ ਡਿਸੀਜਨ ਕਿਵੇਂ ਲਿਆ, ਅਸੀਂ ਗੱਗੀ ਨੂੰ ਕਿਵੇਂ ਬਣਾਇਆ, ਪਰ ਹੁਣ ਇਹ ਗੱਲ ਗਲਤ ਆ ਵੀਰੇ। ਅਸੀਂ ਪਲੇਅਰਾਂ ਦੀ ਇੱਜ਼ਤ ਕਰਦੇ ਆ, ਪਰ ਅਸੀਂ ਇਹਨਾਂ ਦੀ ਵੀ ਇੱਜ਼ਤ ਕਰਦੇ ਆ ਜਿਹੜੇ ਘਰਾਂ ਦੇ ਵਿੱਚ ਬੈਠੇ ਨਹੀਂ, ਇੱਥੇ ਆ ਕੇ ਬੈਠੇ ਆ ਠੰਡ 'ਚ। ਇਹਨਾਂ ਨੂੰ ਕਿਸੇ ਨੂੰ ਕੋਈ ਰੁਪਈਆ ਮਿਲਣਾ ਯਾਰ?
ਕਿਆ ਬਾਤ ਹੈ। ਐਸਐਸਓ ਸਾਹਿਬ ਦਾ ਵੀ ਧੰਨਵਾਦ, ਤਿੰਨ ਦਿਨ ਸਾਨੂੰ ਬਹੁਤ ਵੱਡਾ ਯੋਗਦਾਨ ਦਿੱਤਾ।
ਜੋਗਿੰਦਰ ਸਿੰਘ ਜੀ ਸਾਡੇ ਐਸਐਚਓ ਸਾਹਿਬ ਰਾਮਪੁਰਾ ਸਿਟੀ ਤੇ ਨਾਲ ਸਿੱਧੀ ਬਿੱਗਾ ਸਾਡਾ ਹੈ। ਉਧਰ ਜੱਸਾ ਬਾਈ, ਹੈਪੀ ਬਾਈ ਤੇ ਨਾਲ ਲੁੱਤਰ ਹੁਣੀ ਜੰਗ।
ਆ ਜਾਓ ਜੀ।
ਵੱਡੇ ਵੀਰੇ ਅਰਸ਼, ਤੇਰੇ ਮੂਹਰੇ ਬੇਨਤੀ ਆ ਸਾਡੀ ਸਾਰੀ ਸੰਗਤ ਵੱਲੋਂ, ਤੇਰੇ ਮੂਹਰੇ ਇੱਕ ਰਿਕੁਐਸਟ ਆ, ਤੂੰ ਮੇਰਾ ਵੀਰ ਗਰਾਊਂਡ 'ਚ ਆ, ਆ ਤੈਨੂੰ ਸਾਰੇ ਉਡੀਕਦੇ ਪਏ ਆ। ਸੋਡੇ ਬਿਨਾ ਵੀਰੇ ਮੈਚ ਨਹੀਂ ਅਸੀਂ ਕਰਨਾ ਹੋਣ ਦੇਣਾ। ਜਦੋਂ ਤੂੰ ਭਰਾ ਆਏਗਾ ਗਰਾਊਂਡ 'ਚ ਮੈਚ ਹੋਊਗਾ। ਦਰਸ਼ਕ ਰੱਬ ਰੂਪੀ ਹੁੰਦੇ ਆ ਮੇਰਾ ਵੀਰ, ਤੈਨੂੰ ਆਉਣਾ ਪੈਣਾ, ਨਹੀਂ ਸਾਨੂੰ ਇਹਨਾਂ ਨੂੰ ਜਵਾਬ ਦੇਣਾ ਔਖਾ ਹੋ ਜਾਣਾ।
ਪਿਆਰ ਨਾਲ, ਪਿਆਰ ਨਾਲ ਪਲੀਜ਼ ਬੇਨਤੀ ਹੈ। ਸਤਿਕਾਰਯੋਗ ਬਹੁਤ ਧੰਨਵਾਦ ਹੈ ਵੀਰਾਂ ਦਾ। ਬਹਿ ਜਾਓ ਯਾਰ। ਚੀਚਰ ਸਿੰਘ ਜੀ ਸਿੱਧੂ, ਜਤਿੰਦਰ ਵੀਰ ਦਾ ਖਾਸ ਫਰੈਂਡ, thank you ਵੀ ਪੱਤਰਕਾਰ ਵੀਰ।
ਉਹ ਲਹਿਰੇ ਵਾਲਾ ਕੀ ਕਰੇ, ਲਹਿਰੇ ਵਾਲਾ ਵੀ ਤੁਹਾਡੇ ਵਰਗੇ ਹੀ ਆ। ਲਹਿਰੇ ਵਾਲੇ ਨੇ ਤਾਂ ਸੌ ਆਵਾਜ਼ ਮਾਰਤੀ ਆ।
ਆ ਗਏ ਜੀ, ਆ ਗਏ ਪਲੇਅਰ ਇੱਕ ਵਾਰੀ। ਛੇਵੇਂ ਪਾਤਸ਼ਾਹ ਬਾਬਾ ਕਾਲਾ ਤੇ ਬਾਬਾ ਸਿੱਧ ਤਿਲਕਣਾ ਦੇ ਨਾਂ ਤੇ ਜਕਾਰਾ ਸੱਟਣ ਲੱਗਿਆ। ਬੋਲੇ ਸੋ ਨਿਹਾਲ। ਇੱਕੋ ਹੀ ਮੈਚ।
ਲੈ ਵੀ ਜੋਧੇ ਆ।
ਔਨ ਪੀਜ਼ਾ ਕਲੱਬ ਵਾਲੇ ਪ੍ਰਵਿੰਦਰ ਸਿੰਘ ਜੀ, ਬਹੁਤ ਧੰਨਵਾਦ ਸਰਪੰਚ ਸਾਹਿਬ।
ਲੰਬਾ ਤੇ ਚਰਨਜੀਤ ਗਿੱਲ ਹੁਣੀ ਕਹਿੰਦੇ ਢੇਰ ਪਿੰਡ ਦੇ ਵਿੱਚ ਟਰੈਕਟਰ ਦਿੱਤੇ ਜਾਣਗੇ। ਜੋਧੇ ਆਲੇ ਬਾਈਕ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਾਬਾ ਸਿੱਧ ਟੇਕਰੇ ਸਪੋਰਟਸ ਕਲੱਬ ਕਮੇਟੀ ਦਾ ਫੈਸਲਾ ਕਿ ਜਿਹੇ ਟੀਮ ਦੇ ਸਾਢੇ ਪੰਦਰਾਂ ਨੰਬਰ ਪਹਿਲਾਂ ਹੋਣਗੇ, ਉਹ ਟੀਮ ਜੇਤੂ ਹੋਊਗੀ। ਬਸ ਅਸੀਂ ਸਾਢੇ ਬਾਰਾਂ ਨਾ ਤੇਰਾਂ ਦੇਣੇ ਆ, ਸਾਢੇ ਪੰਦਰਾਂ ਨੰਬਰ ਜਿਹੜੀ ਟੀਮ ਦੇ ਪਹਿਲਾਂ ਹੋਣਗੇ, ਉਹ ਸਾਢੇ ਪੰਦਰਾਂ ਮੈਚ ਖੇਡੇ ਜਾਊ ਭਰਾ ਬਣ ਕੇ। ਪੈਸੇ ਆ ਮੈਂ ਤਾਂ ਚਾਰ ਲੱਖ ਰੁਪਏ ਦੇਣਾ ਭਰਾਵੋ, ਮੈਂ ਪੰਜ ਪੰਜ ਸੌ ਰੁਪਇਆ, ਗਿਆਰਾਂ ਗਿਆਰਾਂ ਸੌ ਰੁਪਏ ਲੋਕਾਂ ਤੋਂ ਇਕੱਠੇ ਕਰਕੇ ਮੇਲਾ ਕਰਾਇਆ। ਜੇ ਤੁਸੀਂ ਪਲੇਅਰ ਕਹਿੰਦੇ ਹੋ, ਤੁਹਾਡੇ ਖਾਤਰ ਤੁਹਾਨੂੰ ਫੋਨ ਕਰਕੇ ਟੀਮਾਂ ਬਣਾਈਆਂ ਪੁੱਛ ਕੇ। ਤੁਸੀਂ ਸਮਾਂ ਇੱਕ ਵਜੇ, ਤੁਸੀਂ ਤੁ- ਤੁਸੀਂ ਚਾਰ ਵਜੇ, ਉਹਨੇ ਮੇਰਾ ਕੀ ਦੁੱਖ ਆ ਯਾਰ? ਦੱਸੋ, ਦੱਸੋ ਮੈਨੂੰ। ਕਈ ਟੀਮਾਂ ਨੂੰ ਜਾਫੀਆਂ ਕੋਈ ਰੇਡਰ ਨਹੀਂ ਸੀ, ਰਾਤੇ ਰਾਤ ਰੇਡਰ ਕਰਕੇ ਦਿੱਤੇ ਉਹ ਬੰਦਿਆਂ ਨੂੰ। ਮੇਰੇ ਨਾਲ ਗੱਲ ਕਰਕੇ ਦੇਖੋ, ਮੈਚ ਹੋ ਲੈਣ ਦੇ, ਪਰ ਸਾਡਾ ਵੀ ਦਿਲ ਦੇਖੋ ਯਾਰ, ਇੰਨੀ ਮਿਹਨਤ ਕੀਤੀ ਅਸੀਂ, ਦੇਖੋ।
ਸਹੀ ਹੈ।
ਅਸੀਂ ਅਸੀਂ ਸਾਰੇ ਪ- ਜਾਦੇ ਵਰਗਿਆਂ ਦਾ, ਫਰਿਆਦ ਵਰਗਿਆਂ ਦਾ ਮੈਂ ਧੰਨਵਾਦ ਕਰਦਾ, ਪਰ ਸਾਡੇ ਕਲੱਬ ਦਾ ਵੀ ਕੋਈ ਫੈਸਲਾ ਹੁੰਦਾ ਭਰਾ ਬਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਠੀਕ ਹੈ ਜੀ।
ਠੀਕ ਆ।
ਓਕੇ ਓਕੇ, ਲੈ ਵੀ ਆਇਆ ਅਮਰੀਕ ਤੇ ਲੱਕੀ।
ਪਾਣੀ ਪੁੱਜਦਾ ਕਰ ਦਿਓ ਜੀ, ਬੜੀ ਅਨਾਉਂਸਮੈਂਟ ਕਰ ਦਿੱਤੀ ਹੈ। ਪਾਣੀ ਜਿਹੜਾ ਪੀਣ ਵਾਲਾ ਗਰਾਊਂਡ ਦੇ ਵਿੱਚ ਪੁੱਜਦਾ ਕਰ ਰਹੀ ਹੈ।